ਓਏ ਓਏ, ਇਹ ਕੀ ਕੰਮ ਕਰਦੇ ਹੋ?
ਲੱਗੀ ਸੀ ਚਾਰਜਰ ਨੂੰ।
ਅੱਗ ਲੱਗ ਗਈ ਸੀ, ਗ੍ਰਹਿ ਹੋ ਗਿਆ।
ਹਲੇ ਤੱਕ ਇਹਨਾਂ ਨੂੰ ਐ ਵੀ ਨਹੀਂ ਪਤਾ ਹੈਗਾ ਵੀ ਰੰਗ ਕਿਹੜਾ। ਡਾਨਾ ਡੀਲ ਲਓ ਭਾਈ, ਅਸੀਂ ਰਾਜਸਥਾਨ ਦੀਆਂ ਸੜਕਾਂ ਦੇ ਉੱਤੇ ਆ ਗਏ।
ਜਮਾ ਓਕੇ ਆ।
ਅੱਜ ਬਹੁਤ ਖੁਸ਼ੀ ਵਾਲੀ ਗੱਲ ਆ, ਜਿਹੜੀ ਚੀਜ਼ ਦੀ ਸਾਨੂੰ ਇੰਤਜ਼ਾਰ ਸੀਗਾ, ਜੱਗੀ ਸਰਪੰਚ ਨੇ ਲਿਆਉਣੀ ਆ THAR ROXX ਪੰਜ ਟਾਕੀ ਵਾਲੀ। ਕਿਸੇ ਨੂੰ ਨਹੀਂ ਮਿਲ ਰਹੀ, ਮਿਲੂਗੀ ਕਿੱਥੋਂ? ਹੁਣ ਰਾਜਸਥਾਨ ਤੋਂ ਲਿਆ ਰਿਹਾ। ਸੱਤੀ ਲੋਹਾ ਖੇੜਾ, ਅਮਰਜੀਤ ਬੱਬਲ, ਜੱਗੀ ਸਰਪੰਚ, ਗੋਲਡੀ ਬਾਈ ਨੇ ਦਵਾਈ ਹੈਗੀ, ਨਾਲ ਆ ਰਜਿੰਦਰਾ।
ਕਹਿੰਦੇ ਗੋਲਡੀ ਦੀ ਐਂ ਚੱਲਦੀ ਆ ਜਿਵੇਂ ਸੁਖਬੀਰ ਬਾਦਲ ਦੀ ਅੱਜ ਤੋਂ 10 ਸਾਲ ਪਹਿਲਾਂ ਚੱਲਦੀ ਸੀ।
ਤੇ ਨਾਲ ਇੱਕ ਬੰਦਾ ਹੋਰ ਵੀ ਦਿਖਾ ਦੋ ਤੁਹਾਨੂੰ, ਆਹ ਕਾਲਾ ਯਾਰ ਸਾਡਾ। ਤੇ ਇੰਨੇ ਜਾਣੇ ਆ, ਗੱਡੀ ਆਪਣੇ ਲਵੇ ਸਕਾਰਪੀਓ, ਬਲੌਗ ਚੱਲੀ ਜਾਊਗਾ। ਹਾਂ।
ਊਂ ਤਾਂ ਹੈਗਾ ਬਾਈ ਦਾ ਨਾਂ ਰਾਜਵੀਰ, ਪਰ ਸਾਡਾ ਪਿਆਰ ਦਾ ਨਾਂ ਹੈਗਾ ਗੋਲਡੀ।
ਗੋਲਡੀ।
ਉਹ ਰਾਜਵੀਰ ਆ।
ਤੇ ਗੋਲਡੀ ਹੈਗਾ। ਤੜਕੇ ਅਸੀਂ 4 ਵਜੇ ਦੇ ਚੱਲੇ ਹੋਇਆਂਗੇ। ਬਾਕੀ ਰੋਡ ਰੂਡ ਪੂਰੇ ਟੌਪ ਨੇ। ਵਲੌਗ ਨੂੰ ਐਂਡ ਤੱਕ ਦੇਖੋ, ਸਾਰੀਆਂ ਗੱਲਾਂ ਦਿਖਾਵਾਂਗੇ ਤੁਹਾਨੂੰ। ਥਾਰ ਵੀ, ਸੱਤੀ ਲੋਹਾ ਖੇੜਾ ਵੀ, ਸੱਤੀ ਲੋਹਾ ਖੇੜੇ ਦਾ ਗਾਣਾ ਵੀ ਆਇਆ, ਗਾਣੇ ਤੇ ਦੋ ਬੋਲ ਸੁਣਾ ਦਿਓ, ਸੁਣਾ ਦਿਓ ਜੀ,
ਸੁਣਾ, ਚੱਲਣ ਦੇ।
ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ।
ਉਹ ਲੱਕ ਤੱਕ ਗੁੱਤ ਲਮਕੇ ਮੇਰੇ, ਲਮਕੇ ਧੌਣ ਵਿੱਚ ਗਾਨੀ।
ਆਹਾ।
ਨੀ ਕੁੜੇ ਲਮਕਾ ਕੇ ਤੁਰ ਗਈ ਨੀ ਤੋਰੀ ਵਾਂਗਰਾਂ ਦਿਲਾਂ ਦੇ ਜਾਨੀ। ਮਾਰੋ ਤਾੜੀ ਇਕੱਠੇ।
ਚੱਲ।
ਲਮਕੇ
ਮੇਰੇ ਲਮਕੇ ਧੌਣ ਵਿੱਚ ਗਾਨੀ।
ਨੀ ਕੁੜੇ ਲਮਕਾ ਕੇ ਤੁਰ ਗਈ ਨੀ ਤੋਰੀ ਵਾਂਗਰਾਂ ਦਿਲਾਂ ਦੇ
ਜਾਨੀ।
ਮੰਮੀ ਮੇਰੀ
ਮੰਨੀ ਪਈ ਸੀ ਪਰ ਮੰਨੀ ਨਾ ਚੰਦਰਿਆ ਨਾਨੀ।
ਨੀ ਮਿੱਤਰਾਂ ਦਾ ਛੱਲਾ ਮੋੜ ਕੇ, ਸਾਰੇ ਪਿੰਡ ਚ ਕਰਾਤੀ ਹਾਨੀ।
ਛੱਲਾ ਮੋੜ ਕੇ
ਨੀ ਮਿੱਤਰਾਂ ਦਾ ਛੱਲਾ ਮੋੜ ਕੇ।
ਬਸ ਮਿੱਤਰੋ, ਹੁਣ ਤੁਹਾਨੂੰ ਚਾਬੀਆਂ ਫੜਦੇ ਦਿਖਾਵਾਂਗੇ, ਬਾਕੀ ਰਾਹ ਦੇ ਵਿੱਚ ਗੱਡੀ ਦੇ ਵਿੱਚ ਜਿਹੜੀਆਂ ਗੱਲਾਂ ਕਰਦੇ ਆ, ਸਾਰਾ ਬਲੌਗ ਐਂਡ ਤੱਕ ਦੇਖੋ, ਮਨੋਰੰਜਨ ਫੁੱਲ ਹੋਊਗਾ ਪੂਰਾ। ਧੰਨਵਾਦ ਜੀ।
ਉਹ ਮਾਰ ਗੱਡੀ ਹੁੰਦੀ
ਉਹ ਗੋਲਡੀ ਕਹਿੰਦਾ ਮੈਂ ਵੀ ਚਲਾਉਣਾ ਆਟੋ।
ਨਹੀਂ ਬਾਈ, ਆਟੋ ਦਾ ਪਤਾ ਚੱਕਰ ਕੀ ਆ?
ਉਹ ਜਿੰਦਰ ਨੂੰ ਆਟੋ ਆਉਂਦੀ ਨਹੀਂ।
ਗੱਲ ਹੋਰ ਹੈ, ਜੇ ਤੁਸੀਂ ਮੰਨੋਗੇ, ਆਹ ਸਕਾਰਪੀਓ ਗੱਡੀ ਆ ਪੂਰੀ ਵਧੀਆ ਨਾ ਉਖਲੀ ਪੈਣ।
ਉਹਦੇ ਵਿੱਚ ਕਲੱਚ ਨਹੀਂ।
ਇਹ ਹਾਂ, ਇਹਨੂੰ ਹਿਸਾਬ ਇਹਦਾ ਰਾਤਾਂ ਲਾਉਂਦਾ ਰਿਹਾ।
ਮੁੜਦਾ ਹੋਇਆ ਤੂੰ ਹੀ ਨਹੀਂ
ਜੱਗੀ, ਤੈਨੂੰ ਇਹ ਤੇ ਵਧੀਆ ਲੱਗਦਾ ਸਾਈਡ ਤੇ ਬੈਠਣਾ ਨਾ, ਇੱਥੇ ਆ ਜੀ।
ਜਿਹੜੇ ਆਹ ਦੋ ਬੰਦੇ ਨੇ, ਆਹ ਤਾਂ ਕਹਿੰਦੇ ਸਾਨੂੰ ਚਾਹੇ ਸਾਨੂੰ ਰਕਸ਼ੇ ਤੇ ਤੋਰ ਦਿਓ, ਬਾ ਕਹਿੰਦਾ ਸਾਨੂੰ
ਹਾਂ, ਤੇ ਬੱਸ ਚੜਾ ਦੋ।
ਹੈਂ? ਅਸੀਂ ਤਾਂ ਪਿੰਡ ਚ ਹੀ ਦੱਸੇ, ਅਸੀਂ ਗੱਡੀ ਨਾਲ ਕੇ ਲੈਣ ਗਏ ਸੀ।
ਹਾਂ।
ਆ ਤਾਂ ਕਹਿੰਦੇ ਸਾਨੂੰ ਜੇ ਬੱਸ ਚੜਾ ਦੋ ਕਹਿੰਦੇ।
ਹਲੇ ਤੱਕ ਇਹਨਾਂ ਨੂੰ ਐ ਵੀ ਨਹੀਂ ਪਤਾ ਹੈਗਾ ਵੀ ਰੰਗ ਕਿਹੜਾ ਗੱਡੀ ਦਾ।
ਕਿਹਨਾਂ ਨੂੰ?
ਅਮਰਜੀਤ ਦੇ ਨੂੰ।
ਮੈਨੂੰ ਪਤਾ ਕਾਲੇ ਰੰਗ ਦੀ ਆ।
ਹਾਂ।
ਕਾਲੇ ਰੰਗ ਦੀ 4x2 ਸਾਰੀ ਛੱਤ ਸਨਰੂਫ ਆ।
ਕੀ ਆ? ਸਾਰੀ ਛੱਤ ਕੀ ਆ?
ਸਨਰੂਫ।
ਸਾਰੀ ਨਹੀਂ, ਅੱਧੀ ਹੈ।
ਆਓ ਚੱਕ।
ਪੈਨੋਰਾਮਿਕ ਸਨਰੂਫ।
ਹਾਂ।
ਲੈ ਹੁਣ
ਪੈਨੋਰਾਮਿਕ ਹੈ ਓਏ।
ਮੈਂ ਤਾਂ ਜੱਗੀ ਦਾ ਟਰਾਈ ਲੈ ਕੇ ਦੇਖਿਆ ਸੀ ਪਹਿਲਾਂ।
ਹੈਂ?
ਮੈਂ ਤੇ ਜੱਗੀ ਦਾ ਟਰਾਈ ਲੈ ਕੇ ਦੇਖਿਆ।
ਅੱਛਾ, ਤੈਨੂੰ ਸੱਦਿਆ ਸੀ ਉਹਨਾਂ ਨੇ।
ਦੁਬਾਰੇ ਪੁੱਛਦੇ ਨੇ ਵੀ ਕਿਹੜੀ।
ਮੈਂ ਇੱਕ ਗੱਲ ਹੋਰ।
ਸੱਤ
ਕਿਹੜੀ ਛੱਤ ਹੈ?
ਸਾਰੀ ਛੱਤ ਆ, ਸ਼ੀਸ਼ੇ ਵਾਲੀ ਛੱਤ ਆ।
ਜਿਹੜਾ ਮੈਂ ਕੀ ਕਹੀ ਨਾ, ਮੇਰੀ ਗੱਲ ਨਹੀਂ ਸੁਣਦਾ।
ਉਹ ਪੈਂਦਾ ਸਹੀ ਤਾਂ ਕਹਿੰਦੇ ਸਨਰੂਫ ਹੀ ਹੁੰਦੀ ਆ ਹੋਰ।
ਕਹਿੰਦੇ ਪੈਰਾਨੋਮਿਕ ਸਨਰੂਫ।
ਕਿਹੜੀ ਆ? ਕਿਹੜੀ ਆ?
ਬਸ ਇੰਨਾ ਨਹੀਂ ਕਹਿਣਾ ਹੁੰਦਾ। ਆਪਾਂ ਨੂੰ ਪੰਜਾਬੀ ਨਾਲ ਪਿਆਰ ਹੈਗਾ।
ਪੈਰਾਡੋਨਿਕ ਹੈ।
ਪੈਰਾਨੋਮਿਕ ਬਲੌਗਰ ਨੂੰ ਵੀ ਨਹੀਂ ਕਹਿਣੀ।
ਪੈਰਾਨੋਮਿਕ।
ਉਹ ਬਲੌਗਰ ਨੂੰ ਵੀ ਨਹੀਂ ਕਹਿਣੀ।
ਪੈਰਾਨੋਮਿਕ ਆ ਯਾਰ।
ਪੈਰਾਨੋਮਿਕ ਨੂੰ ਪੁੱਛ ਲਓ।
ਨਹੀਂ, ਇਹ ਖੜ ਜਾ, ਸਾਰਿਆਂ ਨੇ ਚੱਲ ਜਿਹੜਾ ਬੰਦਾ ਲੈਣ ਜਾਂਦਾ ਆਪਾਂ ਉਦੋਂ ਪੁੱਛ ਕਿਹੜੀ ਆ ਸੱਤ ਸਾਰੀ।
ਉਹ ਕਾਲੇ ਦੀ ਰੋਟੀ ਦੱਸਣ ਤੇ।
ਹੈ ਕਿਆ ਸੱਚ?
ਪੈਰਾਗੌਨ ਸਨਰੂਪ।
ਹੈ।
ਪੈਰਾਨੋਮਿਕ ਹੈ।
ਖੜ ਜਾ, ਹੁਣ ਆਪਾਂ ਜਿਹੜਾ ਏਜੰਸੀ ਵਾਲਾ ਬੰਦਾ ਉਹਦੇ ਨਾਲ ਗੱਲ ਕਰਦੇ ਆ।
ਬੰਦਾ ਪਤਾ ਲੱਗਾ।
ਜਾਂ ਨਾ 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 ਨਾ, ਕੱਟ ਤਾ ਜਾ। ਜਿਹੜਾ ਸਾਡਾ ਭਾਈ ਆ ਗੋਲਡੀ, ਜਿਹਨੇ ਦਵਾਈ ਆ, ਰਾਜਵੀਰ ਜੀ ਨੇ, ਰਾਜਵੀਰ ਨੇ ਦਵਾਈ ਆ। ਕਿਹੜੀ ਕਿਹੜੀ ਆ ਸੱਤ?
ਪੈਰਾਨੋਮਿਕ, ਪੈਰਾਨੋਮਿਕ, ਉਹ ਸਾਰੀ ਸੱਤ ਬੋਲੋ ਪੈਰਾਨੋਮਿਕ।
ਪੈਰਾਨੋਮਿਕ।
ਨੋਮਿਕ।
ਪੈਰਾਨੋਮਿਕ ਆ ਯਾਰ।
ਕਾਲੇ ਦਾ ਪੁੱਛੋ।
ਪੈਰਾਨੋਮਿਕ ਆ।
ਜੱਗੀ ਗੈਪ ਚਾਹੇ ਹੋਰ ਦੇ ਲਿਆ ਕਰ, ਕੋਈ ਚੱਕਰ ਨਹੀਂ।
ਓਏ ਮੈਂ ਦੱਸਾਂ, ਪੈਰਾਨੋਮਿਕ ਆ।
ਹਾਂ।
ਓਏ ਓਏ, ਥੋੜਾ ਵਧੀਆ ਲੱਗਦਾ ਪੈਰਾਨੋਮਿਕ ਕਿਹਾ ਕਰੋ, ਵਧੀਆ ਲੱਗਦਾ।
ਪੈਰਾਨੋਮਿਕ ਆ।
ਇੱਕ ਆ ਟੌਮੀ ਬਾਲਾ ਵੱਡਾ ਪਾ ਰੱਖਿਆ ਹੈਗਾ ਭਾਈ ਨੇ।
ਇਹ ਬਈ ਮੇਰੇ ਘਰ
ਤਿਆਰ ਕਰਾਈ ਤੀ।
ਹੈਂ?
ਤਿਆਰ ਕਰਾਈ ਤੀ।
ਕੀ ਤੋਂ?
ਮੁਕੇਸ਼ ਤੋਂ।
ਐਡਾ ਅੱਖਰ ਤਾਂ ਲਿਖਦੀ ਨਹੀਂ ਹੈਗੇ ਟੋਪੀ ਵਾਲੇ।
ਜਦੋਂ ਕਰਨਾ ਐ ਕਰਨਾ ਪੈਂਦਾ, ਉਹ ਆਪੇ ਹੀ ਜਾਂਦਾ ਉਹਦਾ।
ਸਪੈਸ਼ਲ ਲਿਖਾਏ ਨੇ।
ਠੀਕ ਹੈ ਗੱਲ।
ਯਾਰ ਇੱਕ ਬੰਦਾ ਪਤਾ ਨਹੀਂ ਕਾਹਤੋਂ ਚੁੱਪ ਆ ਯਾਰ, ਡਰਾਈਵਰ ਚੁੱਪ ਆ, ਪਤਾ ਨਹੀਂ ਕਾਹਤੋਂ।
ਸਿੰਮੂ ਕੀ ਹੈ ਨਾਮ ਇਹਦਾ?
ਸੇਮ।
ਡਰਾਈਵਰ ਨੂੰ ਆਪਣੇ ਦਾ ਕੀ
ਨਾਮ ਹੈ ਰਜਿੰਦਰ, ਹੈ ਰਜਿੰਦਰ ਰੋਡ, ਰਜਿੰਦਰ ਸਾਹਿਬ ਰੋਡ ਕਰੀਮ ਨੇ ਹਨਾ?
ਗੱਲਾਂ ਦੀਆਂ ਗੱਲਾਂ ਯਾਰ।
ਕਿਵੇਂ ਨੇ ਰੋਡ? ਇਹ ਬਾਈ ਗੂੰਗਾ ਥੋੜਾ ਜਿਹਾ ਗੂੰਗਾ ਗਾ।
ਕਹਿੰਦਾ ਖੱਬੀ ਬਾਂਹ ਤੇ ਟੈਟੂ ਹੱਥੀ ਪਾਇਆ ਕੜਾ ਸੋਹਣੀਏ।
ਇਹ ਬਾਈ ਜੇ ਇੱਕ ਗੱਲ ਤੁਹਾਨੂੰ ਹੋਰ ਦੱਸਾਂਗੇ, ਜੇ ਕਿਸੇ ਨੇ ਥਾਰ ਲੈਣੀ ਆ, ਧਿਆਨ ਨਾਲ ਸੁਣ ਲਓ, ਆਹ ਫੌਜੀਆਂ ਵਾਲਾ ਕੋਟ ਪਾ ਕੇ ਵਗ ਜਾਓ, ਲੱਖ ਰੁਪਿਆ ਡਿਸਕਾਊਂਟ ਸਿੱਧਾ ਹੀ ਬਣ ਜਾਂਦਾ।
ਰਾਹ ਚ ਟੋਲ ਵੀ ਨੀ ਲੱਗਦਾ ਕੋਈ ਫੌਜੀਆਂ ਵਾਲਾ ਪਾਇਆ ਹੋਵੇ।
ਜਿਆਦਾ ਕਹਦੇ ਵੀ ਮੇਰਾ ਪਾਪਾ ਫੌਜ ਚ ਹੈਗਾ ਹੈ, ਜਾਂ ਕਹਦੇ ਆਪ ਆ, ਨਾ ਲੱਗੇ ਰਾਹ ਚ ਕੋਈ ਟੋਲ ਆ। ਹਾਂ, ਇਹ ਵੀ ਚੱਲਦਾ।
ਬੈਲੀ ਵਾਲੇ ਗਾਣੇ ਚੱਲਦੇ ਹੁਣ ਗੱਡੀ 'ਚ।
ਹੈ?
ਬੈਲੀ ਵਾਲੇ ਗਾਣੇ।
ਬੈਲੀ ਵਾਲੇ ਗਾਣੇ ਚੱਲਦੇ ਹੁਣ। ਠੀਕ ਆ, ਬਾਕੀ ਗੱਲਾਂ ਤੈਨੂੰ ਬਾਅਦ ਚ ਦੱਸਾਂਗੇ।
1 hour later.
ਕੀ ਹੋ ਗਿਆ ਬਾਈ?
ਉਹ ਰਜਿੰਦਰ ਤੂੰ ਮੂਹਰੇ ਬੜਾ, ਤੇਰੀ ਗੌਰ ਹੋ ਗਈ ਤੇ ਪੰਜ ਤੂੰ ਕੀ ਕਰੀ ਦੱਸ।
ਕੀ ਚੱਕਰ ਪੈ ਗਿਆ ਜਿੰਦਰਾ? ਹੈਂ ਓਏ?
ਅੱਗ ਲੱਗ ਗਈ ਸੀ ਚਾਰਜਰ ਨੂੰ।
ਅੱਗ ਲੱਗ ਗਈ ਸੀ, ਗ੍ਰਹਿ ਹੋ ਗਿਆ ਬਾਈ।
ਨਹੀਂ, ਇਹ ਕੀ ਕਿਵੇਂ ਕੀ ਦਸਤਾ ਦੇ ਮਾੜਾ ਜਿਹਾ।
ਗ੍ਰਹਿ ਕੱਟੇ ਗਏ। ਇਹਨੂੰ ਲੱਗ ਗਈ, ਅੱਗ ਲੱਗ ਗਈ ਸੀ, ਸਾਨੂੰ ਲੱਗਾ ਵੀ ਕਿਤੇ ਗੱਡੀ 'ਚ ਪ੍ਰੋਬਲਮ।
ਬਾਲ ਵੀ ਪਹੁੰਚ ਗਏ ਬਈ ਰਾਜਸਥਾਨ।
ਉਹ ਆਹ ਉੱਡ ਗਿਆ, ਕਹਿੰਦਾ ਤੂੰ ਤਾਂ ਆ ਗਿਆ ਓਏ।
ਚਾ ਮੱਚਾ ਚਾਰਜ ਸੀ, ਛੋਟਾ ਹੀ ਸੀ ਕੰਮ ਤਾਂ।
ਇਹਦਾ ਜਿੰਦਰ ਨੇ ਉਂਚਾ ਮਰਵਾ।
ਮਾਂ ਕੀ ਹੋ ਗਿਆ?
ਆ ਉੜਿਆ ਤਾਂ ਆ ਦੀ ਕਹਿੰਦੇ ਆਇਓ, ਤੂੰ ਇੱਧਰ ਆ ਗਿਆ।
ਉਹ ਕਿੱਥੇ ਆ, ਕੀ ਮੱਚਿਆ ਸੀਗਾ, ਮਾੜਾ ਦੱਸ ਤਾਂ।
ਆ ਵੀ ਡਾਕਟਰ ਚੱਕ ਕੇ ਨਹੀਂ, ਉਹ ਸਹੀ ਤੇ ਤਾਰ ਮੱਚੇ, ਡਾਟਾ ਕੇਬਲ ਮੱਚੀ ਹੈ।
ਡਾਟਾ ਕੇਬਲ ਮੱਚ ਗਈ।
ਉਹ ਜਾਈ ਜਾ ਕੇ ਉਹਦੇ ਵਿੱਚੋਂ।
ਉਹ ਊਂ ਤੇਰਾ ਨੱਕ ਲੈਬਰੇ ਕੁੱਤੇ ਨਾਲ ਲਗਾ ਸੰਗ।
ਭੈਣ ਦਾ ਯਾਰ ਕੁੱਤਾ ਮੈਂ।
ਓਏ ਊਂ ਕਹਿਣਾਗਾ ਕਿਸੇ ਨੂੰ ਨਹੀਂ ਬੰਮ।
ਫੌਜੀਆਂ ਵਰਗਾ ਨੱਕਾ ਤੇਰਾ।
ਫੌਜੀਆਂ ਵਰਗਾ ਨੱਕ ਹੈਗਾ, ਕਿਸੇ ਨੂੰ ਨਹੀਂ ਪਤਾ ਲੱਗਿਆ ਹੈਗਾ, ਤੈਨੂੰ ਉਹਦੀ ਪਤਾ ਲੱਗਾ ਚਾਰਜ ਮੱਚਿਆ।
ਆ ਮੱਚ ਗਿਆ, ਉਹ ਡਾਕਟਰ ਤਾਂ ਸਹੀ ਸੀਗਾ।
ਡਾਕਟਰ ਦਾ ਸਹੀ ਆ।
ਡਾਕਟਰ ਤਾਂ ਫਿਰ ਤਾਂ ਵਾਰੇ।
ਉਹ ਸਾਰਿਆਂ ਨੇ ਸਾਲਾਂ ਐ ਮਾਰੀਆਂ ਜਿਵੇਂ ਭਾਂ ਬੰਬ ਫਟਿਆ ਹੁੰਦਾਗਾ।
ਉਹ ਕੰਮ ਤਾਂ ਡਾਕਟਰ ਵਾਲਾ ਵੀ ਹੋਇਆ ਕੋਈ ਨਾ।
ਉਹ ਤਾਂ।
ਉਹ ਸਾਰੇ ਥੱਕੇ ਪਏ ਸੀ, ਸਾਲਾਂ ਭੱਜ ਭੱਜ ਮਾਰੀਆਂ ਓਏ।
ਬਾਅਦ ਚ ਉਤਰਿਆ ਬਈ। ਜੱਗੀ ਨੇ ਲੱਗੀ ਕਿ ਅੱਗ ਬਈ, ਨੂੰ ਲੱਗੀ ਸੀ ਮੂਰੇ।
ਹਾਂ।
ਜੱਗੀ ਨਾਲ ਤੂੰ ਆਨੇ ਗੱਡੀ ਪੁਲ ਦੇ ਉੱਤੇ ਜਾ ਕੇ।
ਹਾਂ।
ਤੇ ਜੱਗੀ ਕਿੱਥੇ ਮੈਂ ਤਾਂ ਦੀਂਦਾ ਨਹੀਂਗਾ ਤੂੰ।
ਹੂੰ।
ਤੇ ਲੱਗ ਗਈ ਅੱਗ ਜਦੋਂ ਚੱਕਾ ਪਾਉਣ ਭਾਵੇਂ ਬੋਲੇ ਮਾਰੇ ਗੱਡੀ ਗੱਲ ਅੱਗ ਲੱਗ ਬਚ ਗਈ ਪਰਮਾਤਮਾ।
ਮੈਂ ਮੰਨ ਗਿਆ ਜਿੰਦਰਾ।
ਉਹ ਇੱਕ ਚੀਜ਼ ਹੋਰ ਸੀਗੀ ਆ ਜੇ ਰਮਾਲ ਉਰੇ ਪਈ ਸੀਗੀ। ਲੈ ਦਿਖਾਈ ਬਈ।
ਆ ਮੱਚ ਗਿਆ।
ਉਹ ਲਾਲਚ ਕੋਈ ਨਾ ਗੱਡੀ ਧਰ
ਰਾਈ ਨੇ ਬਚਾਇਆ, ਮੁਸ਼ਕੋਂ ਲੱਗ ਜੀ, ਬਚਤ ਰਹਿ ਗਈ। ਚਲੋ ਯਾਰ।
ਹੋਰ ਯਾਰ।
ਬਾਈ ਘਰੋਂ 4 ਵਜੇ ਤੁਰੇ ਸੀ, ਤਾਂ ਕਰਕੇ ਪੱਗਾਂ ਪੁੱਗਾਂ ਹੀ ਲਪੇਟ ਕੇ ਲਿਆਏ ਸੀ। ਹੁਣ ਪੱਗ ਵੀ ਬੰਨ ਲਈ। ਤੇ ਦੱਸਿਓ ਕਿਵੇਂ ਹੈਗਾ ਇੱਥੇ ਬਾਥਰੂਮ ਕਰਨ ਰੋਕੇ ਸੀ ਬੰਦੇ ਅੱਧੇ ਬੈਠੇ ਨੇ। ਉਹ ਬੰਦੇ ਨੂੰ ਇੰਨੀ ਉਹ ਹੈਗੀ, ਅੱਧਾ ਕਿਲੋਮੀਟਰ ਜਾ ਕੇ ਕਹਿੰਦਾ ਜੇ ਕੋਈ ਕੋਲੇ ਖੜ ਜੇ ਆਉਂਦਾ ਨਹੀਂ ਹੈਗਾ। ਬਾਕੀ ਪੱਗ ਦੱਸਿਓ, ਬਲੌਗ ਦੇਖੋ, ਥਾਰ ਦਿਖਾਉਣੀ ਆ ਚਮਕਦੀ। ਪੰਜਾਬ 'ਚ ਮੈਨੂੰ ਲੱਗਦਾ ਥੋੜੀਆਂ ਹੀ ਨੇ ਹਨਾ।
ਥੋੜੀ ਨਾ।
ਕੀ ਹੋ ਗਿਆ ਭਾਈ ਇੱਧਰ ਆ? ਐ ਓਏ ਓਏ, ਆ ਕੀ ਕਰਤਾ ਓਏ? ਓਏ ਓਏ, ਇਹ ਕੀ ਕੰਮ ਕਰਦੇ ਹੋ? ਆਏ ਮੈਨੂੰ ਲੱਗਦਾ ਇਹ ਤਾਂ ਅੱਧਾ ਕੀ ਕਰਿਆ ਬੋਲਡੀ। ਚਾਰ ਸ਼ਬਦ ਕੋਈ ਕਹਿਣੇ ਹੁਣ ਯਾਰ, ਛੇਤੀ ਕਹਿ ਦੇ।
ਆਪਾਂ ਥਾਰ ਹਾਊਸ ਲੈਣ ਜਾ ਰਹੇ ਹਾਂਗੇ।
ਇਹ ਤਾਂ ਗੱਲ ਤਾਂ ਬਾਲੇ ਵਾਰੀ ਕਹਿਤੀ।
ਇਹ ਗੱਲ ਹੋ ਗਈ, ਦੁਬਾਰਾ ਜਾ ਕੇ ਆਪਾਂ ਰੋਟੀ ਖਾਵਾਂਗੇ। ਕੀ ਹੋ ਗਿਆ? ਲੱਗੀ ਪਈ ਆ।
ਓਏ ਬਾਈ, ਰੋਟੀ
ਰੋਟੀ ਖਾਵਾਂਗੇ।
ਆ ਜਿੱਪ ਤਾਂ ਲਾ ਲਾ ਭੈਣ ਦਾ ਯਾਰ, ਜਿੱਪ ਲਾ ਲਾ।
ਨੱਚਦੇ ਫਿਰਦੇ ਨੇ ਉਹ ਮੁੰਡੇ ਥਾਰ ਦੇ ਲਵੀ।
ਇੱਕ ਗੱਲ ਤਾਂ ਮੰਨਦਾ, ਰੋਡ ਐ ਮਲਾਈ ਵਰਗੇ ਨੇਗੇ ਜਿਹੜਾ ਰਸਤੇ ਤੇ ਮੰਨ ਕੇ ਚੱਲ ਰੋਡ ਆ, ਜਿਹੜੇ ਮੰਨ ਕੇ ਚੱਲ 2 ਘੰਟੇ ਟਾਈਮ ਲੱਗਦਾ ਨਾ, ਅੱਧੇ ਘੰਟੇ ਦਾ ਰਸਤਾ ਹੈਗਾ।
ਕਿਹਦੇ? ਖਾਲਾ ਖਾਲਾ। ਹਾਂ। ਠੀਕ।
ਬੰਦਾ ਕਿਵੇਂ ਹੈਗਾ?
ਪੂਰਾ ਦਿਲ ਦਾ ਬਈ, ਉਹਦੇ ਕਰਕੇ ਹੀ ਆ ਯਾਰ ਸਾਰਾ।
ਹਾਂ, ਆਹ ਰੋਡ ਤੇ ਤਾਂ ਜੀਭ ਮਾਰਨ ਨੂੰ ਜੀ ਕਰਦਾ।
ਗੱਲ ਜਾਣਦਾ ਬਈ। ਮਲਾਈ ਵਰਗਾ ਪਿਆ ਹੈਗਾ।
ਮੋਦੀ ਨੂੰ ਕੀ ਕਹਿਣਾ ਚਾਹੇਗਾ ਰੋਡ ਬਾਰੇ?
ਮੋਦੀ ਵੀ ਵਧੀਆ, ਆਪਾਂ ਤਾਂ ਕਹਿਣਾ ਕਿਸਾਨ ਦਾ ਗੱਲ
ਮੋਦੀ ਸ਼ਰਾ ਬੰਦਾ ਹੈ।
ਢਾਹ ਵੀ ਲਵਾਂ।
ਆਹ ਚੀਜ਼ ਨੂੰ ਤਾਂ ਆਪਾਂ ਚੰਗੇ ਨੂੰ ਤਾਂ ਚੰਗਾ ਕਹਾਂਗੇ, ਜਿਹੜੀ ਮਰਜ਼ੀ
ਤੂੰ ਮੇਰੇ ਗਲ ਪੈਣਾ, ਮੇਰਾ ਗਲ ਪੈਣਾ।
ਹਾਂ।
ਆਈ ਪਾਵਾਂਗੇ ਚੰਗੇ ਨੂੰ ਚੰਗਾ ਕਹਾਂਗੇ, ਚਾਹੇ ਬੀਜੇਪੀ ਦਾ ਹੋਵੇ, ਚਾਹੇ ਅਕਾਲੀਆਂ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ।
ਤੂੰ ਕਿਹੜੀ ਪਾਰਟੀ ਦਾ?
ਹੈ?
ਕੇਵਲ।
ਆਪਾਂ ਕਿਸੇ ਦੇ ਨਹੀਂ ਹੈਗੇ।
2 hours later.
ਵੀ ਮਿੱਤਰੋ, ਰਾਜਸਥਾਨ ਦੀ ਧਰਤੀ ਤੇ ਪਹੁੰਚ ਗਏ ਚੋਪਰ। ਅੱਜ ਜੀ ਥਾਰ ਰੌਕਸ ਲੈ ਕੇ ਜਾਣੀ ਆ, ਬਲੌਗ ਸ਼ੁਰੂ ਆ।
ਭਾਈ ਸਾਹਿਬ, ਭਾਈ ਸਾਹਿਬ,
ਭਾਈ ਸਾਹਿਬ, ਭਾਈ ਸਾਹਿਬ ਥੱਲੇ ਆ ਗਏ ਸੀ। ਪੰਜ ਟਾਕੀਆਂ ਵਾਲੀ, ਪੰਜ ਟਾਕੀਆਂ ਵਾਲੀ ਗੱਡੀ ਲੈ ਕੇ ਜਾਣੀ ਏ। ਆਏ ਹਾਏ, ਆ ਆ ਇਹ ਆ ਹੈਗੀ ਏਜੰਸੀ ਰਾਜਸਥਾਨ ਦੀ, ਦੇਖੋ ਇਧਰ। ਤੇ ਆਹ ਤੀਗਾ ਮੈਂ ਮੂੰਹ ਜ਼ਰੂਰੀ ਆ ਦਿਖਾਉਣਾ ਥੋੜਾ। ਪੱਗ ਦੁਬਾਰੇ ਫੇਰ ਚੇਂਜ ਕਰਤੀ ਹੈ।
ਆ ਕਾਲੇ ਨੂੰ ਦਵਾਵਾਂਗੇ।
ਕਿਹਨੂੰ ਇਹਨੂੰ? ਇਹ ਆਏ ਹਾਏ ਓਏ, ਪੈਸੇ ਪੈਸੇ ਅਮਰਜੀਤ ਲਵੇ ਨੇ ਸਾਰੇ। ਇਹ
ਆਇਆ ਆਇਆ, ਦਿਖਾਤਾ।
ਹੈ
ਮੇਰੇ ਮਗਰ ਆ ਗਏ ਉਹਨਾਂ ਨੇ।
ਤੂੰ ਹੀ ਆ ਸਾਡਾ ਉਤਪਾਦਕ। ਵੀਡੀਓ ਦਾ ਜ਼ਰੂਰੀ ਆ ਫਿਰ ਆਪਣੀ।
ਕਿੱਧਰ ਉੱਪਰ ਹੀ ਹੈਗੀ, ਪੁੱਛ ਪੁੱਛ ਤਾਂ ਲੈਂਦੇ ਕਿਸੇ ਨੂੰ। ਵੀ ਅਸੀਂ ਆ ਕੇ ਰਾਜਸਥਾਨ ਦੇ ਸ਼ੋਰੂਮ ਦੇ ਵਿੱਚ THAR ROXX ਵਾਲਿਆਂ ਦੇ।
ਹਾਂਜੀ।
ਆਪਣੀ ਥਾਰ ਕਿੱਥੇ ਕੁ ਪਹੁੰਚ ਗਈ ਬਈ?
ਬਸ ਸਰ, ਆਪਣੀ ਡਿਲੀਵਰੀ ਏਰੀਆ ਦੇ ਵਿੱਚ ਪਹੁੰਚਣ ਵਾਲੀ ਹੈ, ਬਸ ਬਾਈ ਲਿਫਟ ਆ ਰਹੀ ਹੈਗੀ। ਸਰਪੰਚ ਸਾਹਿਬ ਸਾਡੇ ਕਾਰ ਦੇ ਵਿੱਚ ਹੀ ਬੈਠੇ ਨੇ, ਕਹਿੰਦੇ ਲਿਫਟ ਰਾਹੀਂ ਆਉਣਾ ਕਹਿੰਦਾ ਸੀ, ਪਤੰਦਰ ਉਤਰਦੇ ਨਹੀਂ, ਕਾਰ ਚ ਉਤਰ ਰਿਹਾ।
ਵਿੱਚ ਹੀ ਨੇਗੇ। ਇਹਨਾਂ ਦੇ ਯਾਰ ਸਟਾਕ ਬਾਈ, ਸਟਾਕ ਹੀ ਬੜਾ ਇਹਨਾਂ ਲਵੇ ਆਵਾਂਗਾ।
ਜਾ ਕੇ ਬਹਿ ਗਏ ਵਿੱਚ। ਸਟਾਕ ਦਾ ਵਾਧੂ ਹੈ ਬਸ।
ਬੰਦਾ ਚਾਹੀਦਾ।
Any inquiry for contact me.
Number
Number 9781290043।
43। ਆ ਜਾਓ ਮਾੜਾ ਜਿਹਾ ਇੱਧਰ ਨੂੰ ਕੀੜਾ।
ਸੋਚ ਕੇ ਤਾਂ ਬੋਲਿਆ ਦਫ਼ਤਰ ਨੰਬਰ।
ਗੱਡੀਆਂ ਆਮ ਨੇ, ਸਾਰੀਆਂ ਗੱਡੀਆਂ ਆਮ ਨੇ ਇੱਧਰ, ਥਾਰਾਂ ਥੂਰਾਂ, ਸਕਾਰਪੀਓ, ਬਲੈਰੋ, ਜਿਹੜੀ ਮਰਜ਼ੀ ਲੈ ਲਓ, ਬਸ ਹੋਣੀ ਆ, ਸਰਪੰਚ ਵਿੱਚ ਹੀ ਹੈਗਾ। ਤੇ ਇੱਧਰ ਨੂੰ ਆ ਜਾ ਬਾਈ, ਆਹ ਖੜੀ ਹੈ, ਇਹ ਵੀ ਮੇਰਾ ਹੋ ਗਿਆ, ਲਾਲ ਖੜੀ ਹੈ। ਆਪਾਂ ਨੇ ਕੀ ਹੈਗੀ ਕਾਲੀ ਕਾਲੀ।
ਆਹ ਖੜੀ ਆ ਬ్రో।
ਹੈ?
ਆਹ ਖੜੀ ਆ ਮਹਾ।
ਇਹ ਆਪਣੇ ਵਾਲੀ ਇੱਥੇ ਹੀ ਆਊਗੀ।
ਇੱਥੇ ਹੀ ਆਣੀ ਆ ਗੱਡੀ, ਬਲੈਕ, ਜੈਡ ਬਲੈਕ।
ਆਪਣੇ ਵਾਲੀ ਥੋੜੀ ਟੌਪ ਆਈ ਆ, ਦਿਖਾਉਣੇ ਆ। ਸਰਪੰਚ ਉਰੇ ਦਿਖਦੀ ਤਾਂ ਹੈ ਨਹੀਂ ਕਿਤੇ। ਨਾ ਜੀ, ਗੱਡੀ ਦਿਖਦੀ ਤਾਂ ਹੈ ਨਹੀਂ, ਕਿੱਥੇ ਆ?
ਉਹ ਲੁਕੋਈ ਖੜੀ, ਕੱਪੜਾ ਜਿਹਾ ਪਾਇਆ ਪਿਆ ਤੇ ਉਹ ਖੜੀ ਆ।
ਅੱਛਾ। ਹਾਂਜੀ ਹਾਂਜੀ, ਮੈਨੂੰ ਤਾਂ ਲਾਲ ਜ਼ਿਆਦਾ ਵਧੀਆ ਲੱਗਦੀ ਆ। ਹਾਂ।
ਰੈੱਡ ਵਧੀਆ ਲੱਗਦੀ।
ਤੈਨੂੰ ਕਿਹੜੀ ਵਧੀਆ ਲੱਗੀ?
ਆਪਾਂ ਨੂੰ ਬਲੈਕ।
ਮਿਲ ਗਏ ਹੱਥ ਸਰਪੰਚ ਦੇ, ਮੰਨ ਲਾ ਬਣੂਗੀ ਗੱਲ ਹੈ। ਚਿੱਟੀ ਜ਼ਿਆਦਾ ਵਧੀਆ। ਇਹ ਦੂਜੀ ਆ ਪੁਰਾਣੀ ਹੈ ਨਾ।
ਹਾਂਜੀ। ਹੱਥ ਛੋਟੀ ਪੱਗ ਨਾਲ ਮੈਚ ਕਰਦੀ ਆ, ਖੜੋ ਇੱਥੇ।
ਲਾਲ ਲਊ ਮੈਂ ਲਾਲ ਲਊ। ਆਪਣੇ ਵਾਲੀ ਤਾਂ ਹੈ ਨਹੀਂ ਜੀ ਉਰੇ।
ਉੱਪਰ ਲੁੱਕ ਖੜੀ ਹੈ, ਕੱਪੜਾ ਜਿਹਾ ਪਾਇਆ।
ਆਪਾਂ ਪੌੜੀਆਂ ਰਾਹੀਂ ਆ ਕੇ ਥੱਲੇ ਕਿਵੇਂ ਜਾਊ?
ਅਸੈਸਰੀਜ਼ ਲੱਗ ਰਹੀ ਹੈ ਗੱਡੀ ਦੀ।
1, 2, 3, ਚੱਕੋ ਭਾਈ, ਬੋਲੇ ਸੋ ਗਿਆ। ਚੱਕ ਦੇ ਫੱਟੇ ਭਾਈ, ਆ ਗਈ THAR ROXX।
ਹਾਂਜੀ, ਕਿੱਦਾਂ ਦਾ ਫੀਲ ਹੋ ਰਿਹਾ ਸਰਪੰਚ ਸਾਹਿਬ?
ਬਹੁਤ ਵਧੀਆ, ਬਹੁਤ ਬਹੁਤ ਟਾਈਮ ਦਾ ਸੁਪਨਾ।
ਬਹੁਤ ਵਧੀਆ ਜੀ। ਤੇ ਆ ਆ ਗਈ ਥਾਰ ਭਾਈ ਨਵੀਂ ਰੌਕਸ। ਕਿਵੇਂ ਹੋ ਸੱਤੀ ਜੀ? ਹੋ ਗਿਆ ਇਕੱਠ ਬੱਠ ਪੂਰਾ ਤੇ ਓਕੇ ਆ ਰਿਪੋਰਟ ਜਮਾ। ਆ ਗਏ, ਆ ਗਏ। ਆਹਾ ਹਾ ਹਾ, ਨਜ਼ਾਰੇ ਨਜ਼ਾਰੇ।
ਪੁਸ਼ ਟੂ ਸਟਾਰਟ ਹੈ ਭਾਈ, ਆਟੋਮੈਟਿਕ ਹੈ, ਸਨਰੂਫ ਵੱਡਾ ਹੈ।
ਇੱਧਰ ਜਾ ਕੇ।
ਇਹ ਵੀ ਹੋ ਗਿਆ ਸਟਾਰਟ ਕੰਮ। THAR ROXX ਅਸੀਂ ਤਾਂ ਦੇਖ ਲਈ, ਹੁਣ ਜੱਗੀ ਸਰਪੰਚ ਦੇ ਰਿਐਕਸ਼ਨ ਆ। ਇਹ ਗੋਲਡੀ ਬਾਈ ਨੇ ਕਰੀ ਆ ਕਿਰਪਾ। ਹੈਂ? ਅਮਰਜੀਤ ਬੈਠਾ ਆ।
ਨਹੀਂ ਬਈ ਜੱਗੀ, ਤੈਨੂੰ ਬਹੁਤ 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 ਬਹੁਤ।
ਹੁਣ ਇਹ ਵਿੱਚ ਹੀ ਪੈ ਜਾਊਗਾ। ਕਿੰਨੀਆਂ ਨੇ ਇਹਦੇ ਬਈ ਉਹ ਟਾਕੀਆਂ ਟੂਕੀਆਂ ਜੀਆਂ? ਵਿੱਚੋਂ ਦਾ ਬਹੁਤ ਗੁਜ਼ਾਰਾ ਔਖਾ। ਪੰਜ ਟਾਕੀਆਂ, ਸਨਰੂਫ ਵੱਡਾ ਹੈ। ਓਕੇ ਆ।
2 hours later.